ਕੀ ਨਾਮ ਹੈ ਜੀ ਤੁਹਾਡਾ?
ਲਾਭ ਸਿੰਘ ਜੀ।
ਠੀਕ ਹੈ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਜੋਗਿੰਦਰ ਬਸਤੀ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ।
ਬਾਪੂ ਜੀ, ਤੁਹਾਡੇ ਏਰੀਏ 'ਚ ਸੜਕ ਦਾ ਕੰਮ ਹੋਇਆ ਕਈ ਸਾਲਾਂ ਬਾਅਦ, ਕਿਵੇਂ ਦੀ ਸੜਕ?
ਇਹ 20 ਸਾਲਾਂ ਬਾਅਦ ਹੋਇਆ ਜੀ ਇਹ।
ਕਿਵੇਂ ਦੀ ਬਣੀ ਹੈ ਸੜਕ?
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਇੱਕ ਤਰ੍ਹਾਂ ਹੱਥਾਂ ਨਾਲੇ ਭੁਰ ਰਹੀ ਹੈ ਸੜਕ।
ਇਹ ਤਾਂ ਪੂਰੀ ਜਾਂਦੇ ਨੋਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਤੀਜਾ ਦਿਨ ਹੀ ਹੋਇਆ।
ਬਸ ਤੀਜਾ ਦਿਨ ਹੀ ਹੋਇਆ ਯਾਰ।
ਹੋਰ ਤੀਜਾ ਦਿਨ ਹੋਇਆ ਇਹਨੂੰ ਬਣੀ ਨੂੰ।
ਲੱਗਦਾ ਵੀ ਇਹ ਜਿਹੜੀ ਸੜਕ ਹੈ ਇਹ ਬਾਰਿਸ਼ ਦੀ ਮਾਰ ਝੱਲ ਲੂਗੀ?
ਉਹ ਚੱਲੇ ਨਹੀਂ ਸਕਦੀ ਜੀ ਇਹ। ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ।
ਤਾਂ ਲੱਗਦਾ ਨਹੀਂ ਲੰਮਾ ਸਮਾਂ ਕੱਟੂ?
ਨਾ ਜੀ, ਹੈ ਨੀ, ਸਮਾਨ ਹੀ ਨਹੀਂ ਇਹਦੇ ਚ।
ਅੱਛਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੇ ਤੇ ਦੁਬਾਰਾ ਲੁੱਕ ਪੈਣੀ ਚਾਹੀਦੀ ਹੈ।
ਠੀਕ ਹੈ, ਜਦੋਂ ਸੜਕ ਪੈ ਰਹੀ ਸੀ ਤੁਸੀਂ ਦੇਖ ਰਹੇ ਸੀ ਆਪਦੇ ਅੱਛਾ।
ਹਾਂਜੀ, ਉਰੀ ਤੇ ਸੀ।
ਤਾਂ ਕਿਹਾ ਨਹੀਂ ਗਿਆ ਠੇਕੇਦਾਰ ਸੀ?
ਸੁਣੀ ਨਹੀਂ ਸਾਡੀ, ਸੁਣਦੇ ਨਹੀਂ ਠੇਕੇਦਾਰ, ਸੁਣੀ ਨਹੀਂ ਸਾਡੀ।
ਅੱਛਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਤੇ ਮੈਂ ਮਾਨ ਕਲੋਨੀ 'ਚ ਇਸੇ ਮਹੱਲੇ ਦਾ ਰਹਿਣ ਵਾਲਾ ਹਾਂ ਜੀ।
ਕਿਹੜਾ ਮੁਹੱਲਾ ਜੀ ਤੁਹਾਡਾ?
ਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ।
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ ਹੈ, ਬਿਲਕੁਲ ਲੋ ਕੁਆਲਿਟੀ ਮਟੀਰੀਅਲ ਆਇਆ ਹੋਇਆ।
ਜੀ।
ਤੇ ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ।
ਠੀਕ ਹੈ, ਇਹ ਜਦੋਂ ਇਹ ਤਿਆਰ ਹੋ ਰਹੀ ਸੀ ਸੜਕ, ਉਦੋਂ ਤੁਸੀਂ ਦੇਖਿਆ ਸੀ ਮਟੀਰੀਅਲ ਕਿਵੇਂ ਪਾ ਰਹੇ ਸੀ ਜਾਂ ਕਿਵੇਂ?
ਮਟੀਰੀਅਲ ਇਹਨਾਂ ਨੇ ਕਾਹਲੀ ਕਾਹਲੀ ਚ ਨਿਬੇੜਿਆ ਜੀ। ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ, ਇਹਨਾਂ ਨੇ ਚੱਕ ਕੇ ਲਾਤਾ ਆ।
ਤਾਂ ਕੀ ਖਾਨਾ ਪੂਰਤੀ ਕਰੀ ਹੈ?
ਖਾਨਾ ਪੂਰਤੀ ਕਰੀ ਹੋਈ ਹੈ ਜੀ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ, ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਲ ਲਗਾਇਆ ਹੋਇਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ 2 ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ। ਇਹ ਨਾ ਤਾਂ ਪਾਣੀ ਦੀ ਨਿਕਾਸੀ ਹੈ ਕਿਸੇ ਪਾਸੇ ਦੀ। ਜੇ ਅਗਰ ਇੱਕ ਮੀਂਹ ਜਾਂ ਦੋ ਮੀਂਹ ਆ ਗਏ ਨਾ ਤਾਂ ਇਹ ਰੋਡ ਦੁਬਾਰੇ ਪਹਿਲਾਂ ਵਾਂਗੂ ਖਰਾਬ ਹੋ ਜਾਣਾ।
ਇਹ ਤਾਂ ਸਰਕਾਰ ਦੇ ਪੈਸੇ ਦੀ ਬੇਫਜ਼ੂਲੀ ਹੈ ਬਿਲਕੁਲ ਇਹ।
ਇਹ ਤਾਂ ਖੁਦ ਕਹਿ ਰਹੇ ਆ ਜੀ, ਅਸੀਂ ਸਭ ਟੈਕਸ ਪੇ ਕਰ ਦੇਂਗੇ, ਲੇਕਿਨ ਸਾਡੇ ਟੈਕਸ ਦਾ ਆਹ ਨਤੀਜਾ ਦਿਖਾ ਰਹੇ ਨੇ ਸਾਨੂੰ।
ਤਾਂ ਇਹ 'ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ, ਕਿਵੇਂ ਮੰਨਦੇ?
ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ, ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਜੀ।
ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ, ਜਿਹੜੀ ਖਾਨਾ ਪੂਰਤੀਆਂ ਕਰਕੇ ਗਏ ਨੇ ਇਹ, ਵੀ ਉਹ ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕਿਹਦੀ ਗਲਤੀ ਹੈ, ਕਿਹਨੇ ਮਟੀਰੀਅਲ ਘਟੀਆ ਲਗਾਇਆ ਹੈ ਜਾਂ ਇਹ 'ਚ ਕਿਹਨੇ ਕੀ ਘੁਟਾਲਾ ਕਰਿਆ। ਸ਼ਰੇਆਮ ਘੁਟਾਲੇ ਵਾਲਾ ਕੰਮ ਹੈ ਜੀ ਇਹ।
ਠੀਕ ਹੈ।